ਨਵਰਾਤਰਿਆਂ ਦੇ ਸ਼ੁਭ ਮੌਕੇ ਤੇ ਸ਼੍ਰੀ ਗੋਪਾਲ ਮੰਦਿਰ ਕਮੇਟੀ ਵੱਲੋਂ ਪ੍ਰਧਾਨ ਕੈਲਾਸ਼ ਕਲਹਨ ਦੀ ਪ੍ਰਧਾਨਗੀ ਹੇਠ ਗੋਕੁਲ ਨਗਰ ਸਥਿਤ ਸ਼੍ਰੀ ਗੋਪਾਲ ਮੰਦਿਰ ਵਿਖੇ ਆਯੋਜਿਤ ਰੋਜ਼ਾਨਾ ਮਾਤਾ ਰਾਣੀ ਦੀ ਚੌਂਕੀ ਬੜੀ ਸ਼ਰਧਾ ਨਾਲ ਸਮਾਪਤ ਹੋਈ। ਇਸ ਮੌਕੇ ਪ੍ਰਸਿੱਧ ਭਜਨ ਗਾਇਕ ਸਤੀਸ਼ ਕੁਮਾਰ ਬਿੱਲਾ ਨੇ ਮਾਤਾ ਰਾਣੀ ਦੇ ਭਜਨ ਪੇਸ਼ ਕਰਕੇ ਪੂਰੇ ਮਾਹੌਲ ਨੂੰ ਸ਼ਰਧਾ ਨਾਲ ਭਰ ਦਿੱਤਾ। ਸਮਾਪਤੀ ਮੌਕੇ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਸ਼੍ਰੀਮਤੀ ਸਾਕਸ਼ੀ ਸਾਹਨੀ ਵਿਸ਼ੇਸ਼ ਤੌਰ ਤੇ ਪਹੁੰਚੇ। ਇਸ ਮੌਕੇ ਤੇ ਕਾਰਜਕਾਰੀ ਪ੍ਰਧਾਨ ਰਾਕੇਸ਼ ਤੁਲੀ ਨੇ ਮੰਦਿਰ ਕਮੇਟੀ ਵੱਲੋਂ ਚੁੰਨਰੀ ਅਤੇ ਇੱਕ ਫੋਟੋ ਪੇਂਟ ਕਰਕੇ ਉਹਨਾਂ ਨੂੰ ਸਨਮਾਨਿਤ ਕੀਤਾ। ਇਸ ਮੌਕੇ ਡੀਸੀ ਸਾਕਸ਼ੀ ਸਾਹਨੀ ਨੇ ਸ਼ਰਧਾਲੂਆਂ ਨੂੰ ਸੰਬੋਧਨ ਕੀਤਾ ਅਤੇ ਉਹਨਾਂ ਨੂੰ ਪਿੰਡਾਂ ਵਿੱਚ ਹੜ੍ਹਾਂ ਤੋਂ ਪ੍ਰਭਾਵਿਤ ਲੋਕਾਂ ਦੀ ਵੱਧ ਤੋਂ ਵੱਧ ਮਦਦ ਕਰਨ ਦੀ ਅਪੀਲ ਕੀਤੀ। ਇਸ ਮੌਕੇ ਸਰਪ੍ਰਸਤ ਵਿਨੋਦ ਆਨੰਦ, ਜਨਰਲ ਸਕੱਤਰ ਸੁਨੀਲ ਆਨੰਦ, ਮੀਤ ਪ੍ਰਧਾਨ ਨਰੇਸ਼ ਆਨੰਦ, ਸੰਜੀਵ ਸੇਠ, ਮਨਮੋਹਨ ਸਹਿਗਲ ਸਮੇਤ ਸੰਗਤਾਂ ਮੌਜੂਦ ਸਨ।
ਮੈਂ ਸਾਰਿਆਂ ਨੂੰ ਹੀ ਬਹੁਤ-ਬਹੁਤ ਸ਼ੁਭਕਾਮਨਾਵਾਂ ਦਿੰਦੀ ਹਾਂ ਜੀ। ਅ, ਮੈਂ ਸਪੈਸ਼ਲੀ ਜਿਹੜੀ ਗੋਪਾਲ ਮੰਦਿਰ ਦੀ ਮੈਨੇਜਿੰਗ ਕਮੇਟੀ ਹੈ, ਉਹਨਾਂ ਨੂੰ ਸ਼ੁਭਕਾਮਨਾਵਾਂ ਦਿੰਦੀ ਹਾਂ ਤੇ ਮੈਂ ਸਾਰਿਆਂ ਨੂੰ ਹੀ ਅ, ਇਹ ਵੀ ਬੇਨਤੀ ਕਰਦੀ ਹਾਂ ਕਿ ਮਾਤਾ ਦੇ ਚਰਨਾਂ ਦੇ ਵਿੱਚ ਜਿਹੜਾ ਜਿਹੜਾ ਹੜ੍ਹ ਆਇਆ ਸੀਗਾ, ਜਿਹੜੇ ਲੋਕਾਂ ਦਾ ਅੱਜ ਦੁੱਖ ਬਹੁਤ ਜ਼ਿਆਦਾ ਹੈ, ਉਹਨਾਂ ਲਈ ਜ਼ਰੂਰ ਪ੍ਰੇ ਕਰਨ। ਅ, ਅਸੀਂ ਸਾਰੇ ਉਹਨਾਂ ਲਈ ਜੋ ਕਰ ਸਕੀਏ ਉਹ ਘੱਟ ਹੈ। ਤੇ ਹੁਣ ਵੀ ਇੱਦਾਂ ਦੇ ਪਰਿਵਾਰ ਨੇ ਜਿਨ੍ਹਾਂ ਨੂੰ ਸਾਡੀ ਲੋੜ ਹੈਗੀ ਹੈ। ਜੋ ਕੋਈ ਅੱਜ ਅੱਜ ਜਾਂ ਇਹਨਾਂ ਨਵਰਾਤਰਿਆਂ ਦੇ ਵਿੱਚ ਕਿਸੇ ਹੋਰ ਦੀ ਹੈਲਪ ਕਰ ਸਕਦਾ ਹੋਵੇ, ਉਹ ਜ਼ਰੂਰ ਅੱਗੇ ਵੱਧ ਕੇ ਆਵੇ, ਜ਼ਿਲ੍ਹਾ ਪ੍ਰਸ਼ਾਸਨ ਨਾਲ ਕੰਟੈਕਟ ਕਰੇ ਤੇ ਜਿਹੜੇ ਹੜ੍ਹ ਪੀੜਤ ਪਰਿਵਾਰ ਹੈਗੀ ਹੈ, ਉਹਨਾਂ ਨੂੰ ਵੱਧ ਤੋਂ ਵੱਧ ਮਦਦ ਕਰੇ।
ਸ੍ਰੀ ਗੋਪਾਲ ਮੰਦਿਰ ਵੱਲੋਂ ਜਿਹੜੇ ਨਵਰਾਤਰਿਆਂ ਦੇ ਸਬੰਧ 'ਚ ਜਿਹੜੀਆਂ ਮਾਤਾ ਰਾਣੀ ਦੀਆਂ ਚੌਂਕੀਆਂ ਕਰਾਈਆਂ ਗਈਆਂ, ਅੱਜ ਉਹਨਾਂ ਦਾ ਵਿਰਾਮ ਦਾ ਦਿਨ ਹੈ ਤੇ ਅਸੀਂ ਆਪਣੀ ਕਮੇਟੀ ਵੱਲੋਂ ਸਾਡੇ ਅੰਮ੍ਰਿਤਸਰ ਦੇ ਡੀਸੀ ਮੈਮ ਸ਼੍ਰੀਮਤੀ ਸਾਕਸ਼ੀ ਸਾਹਨੀ ਜੀ, ਚਾਹੇ ਇਹ ਮਾਤਾ ਰਾਣੀ ਦੇ ਚਰਨਾਂ 'ਚ ਆਪਣਾ ਹਾਜ਼ਰੀ ਲਵਾਉਣ ਵਾਸਤੇ ਆਏ ਆ, ਲੇਕਿਨ ਅਸੀਂ ਆਪਣੀ ਕਮੇਟੀ ਵੱਲੋਂ, ਇਹ ਸਾਰੇ ਬੈਠੇ ਪਰਿਵਾਰ ਵੱਲੋਂ, ਸਾਡੀਆਂ ਭੈਣਾਂ, ਭਰਾ, ਛੋਟੇ ਵੱਡੇ, ਮੈਡਮ ਜੀ, ਇਹ ਸਾਰਾ ਸਾਡਾ ਪਰਿਵਾਰ ਹੈ। ਇਹ ਸਾਰਾ ਪਰਿਵਾਰ ਤੁਹਾਨੂੰ ਇੱਥੇ ਆਇਆ, ਬਹੁਤ ਬਹੁਤ ਧੰਨਵਾਦ ਜੀ।